ਸੂਰਜ ਦੇਵਤਾ ਸਿਖਰ ਤੇ ਦਿਖਾ ਤਾਂ ਨਹੀਂ ਸਕਦੇ, ਪਰ ਆਹ ਦੇਖੋ ਪਿੰਡਾਂ ਦਾ ਮਾਹੌਲ। ਕੋਈ ਪੱਖਾ ਨਹੀਂ, ਕੋਈ ਏਸੀ ਨਹੀਂ, ਕੋਈ ਬੈੱਡ ਨਹੀਂ। ਸਬਜ਼ੀਆਂ ਲਗਭਗ ਲੱਗੀਆਂ ਹੋਈਆਂ ਨੇ। ਆਹ ਦੇਖੋ ਮੰਜੇ 'ਤੇ ਬੈਠਾ ਸਰਦਾਰ। ਹੂੰ। ਪੱਗ ਪੱਗ ਕਰੀ ਜਾਂਦੇ ਨੇ, ਪੱਗ ਦਾ ਹੀ ਰੌਲਾ, ਬੰਨੀ ਬਾਈ ਪਰਨਾ। ਅੱਜ ਤੱਕ ਜਿੰਨੀਆਂ ਵੀ ਕੁਰਬਾਨੀਆਂ ਕਰੀਆਂ, ਉਹ ਸਾਰੀਆਂ ਹੀ ਕੁਰਬਾਨੀਆਂ ਕਰੀਆਂ ਨੇ ਪਰਨੇ ਵਾਲਿਆਂ ਨੇ, ਸਾਫੇ ਵਾਲਿਆਂ ਨੇ। ਆਹ ਦੇਖੋ ਬਾਈ ਨੇ ਬੰਨ੍ਹ ਲਿਆ ਪਰਨਾ। ਦੇਖ ਲਓ, ਆਹ ਅਮਰੂਦ ਦੀ ਛਾਂ 'ਚ ਬੈਠਾ। ਦਿਖਾਓ ਗਰਮੀ ਦਾ ਮੂੰਹ 'ਤੇ ਇੱਕ ਛਿੱਟਾ ਵੀ। ਆਹ ਲੈ ਦੇਖੋ, ਬੰਨ੍ਹ ਲਿਆ ਬਾਈ ਨੇ ਪਰਨਾ। ਆ ਤੇਰਾ ਭਲਾ, ਨਹੀਂ ਰੀਸਾਂ, ਨਹੀਂ ਰੀਸਾਂ ਉਹ ਤੇਰੀਆਂ, ਪੇਂਡੂ ਜੱਟਾ ਨਹੀਂ ਰੀਸਾਂ। ਹਾਂ ਮੰਨਦੇ ਹੋ। ਮੰਜਾ ਦੇਖੋ, ਨਾਲੇ ਫਰਿੱਜ ਦਿਖਾਵਾਂ ਤੁਹਾਨੂੰ ਬਾਈ ਦੀ। ਛੋਟੀ ਹੋ ਆ ਪਰ ਫਰਿੱਜ ਹੈ ਬੜੀ ਕੰਮ ਦੀ। ਆਹ ਦੇਖੋ ਇੱਧਰ ਫਰਿੱਜ। ਤਕਨੀਕਾਂ ਨੇ ਤਕਨੀਕਾਂ, ਪੇਂਡੂ ਜੁਗਾੜੀ ਹੁੰਦੇ ਨੇ। ਅਸੀਂ ਤਾਂ ਹੋਰ ਬਹੁਤ ਜੁਗਾੜ ਤੁਹਾਨੂੰ ਦਿਖਾਉਣੇ ਨੇ, ਇਹ ਤਾਂ ਇੱਕ ਛੋਟੀ ਜਿਹੀ ਝਲਕ ਆ ਪੇਂਡੂ ਜੱਟ ਦੀ। ਆਹ ਦੇਖ ਲਾ ਬੈਠਾ ਕਿ ਨਹੀਂ। ਆਹ ਡੰਗਰਾਂ ਦਾ ਚਾਰਾ, ਤੂੜੀ ਦਾ ਢੇਰ ਦੇਖੋ।
ਉਹ ਵੀ ਦਿਖਾ ਦਿਓ ਉਧਰ।
ਹਾਂ, ਜੱਟ ਦੀ ਮਸ਼ੀਨਰੀ ਵੀ ਖੜੀ ਆ, ਆਹ ਦੇਖੋ। ਹੂੰ ਟਰਾਂਸਫਾਰਮ ਟਰਾਂਸਫਾਰਮ ਵੀ ਮੋ- ਮੋਟਰਾਂ ਦੇ ਜੱਟ ਫਿਰ ਆਪਦੇ ਹੀ ਲਵਾਉਂਦੇ ਨੇ। ਆਹ ਦੇਖੋ, ਐ ਆਹ ਖੜੀ ਆ ਜੱਟ ਦੀ ਮਸ਼ੀਨਰੀ। ਥੱਕੀ ਤਾਂ ਨਹੀਂ, ਪਰ ਊਂ ਮਾੜਾ ਮੋਟਾ ਦਮ ਲੈਣ ਨੂੰ ਖੜ੍ਹ ਗਈ। ਹੁਣ ਇਹਨੇ ਘਰੋਂ ਘਰੀ ਕਣਕ ਪਹੁੰਚਾ ਤੀ। ਹਜ਼ਾਰਾਂ ਲੋਕਾਂ ਦੇ, ਲੱਖਾਂ ਲੋਕਾਂ ਦੇ ਇਹਨੇ ਢਿੱਡ ਭਰਨੇ ਆ ਕੱਟ ਕੇ ਵੱਢ ਕੇ। ਯੂਪੀ, ਬਿਹਾਰ, ਬੰਗਾਲ, ਕੋਈ ਵੀ ਸਟੇਟ ਹੋਵੇ, ਉਹਨਾਂ ਦੇ ਢਿੱਡ ਭਰਨੇ ਨੇ। ਹੁਣ ਇਹ ਦਮ ਲਊਗੀ ਜੀਰੀ ਤੱਕ, ਫੇਰ ਜਿਵੇਂ ਕਹਿੰਦੇ ਨੇ ਨਾ, ਖਿਲਾ ਕੇ ਭੂਰਾ ਮਾਲ ਜੱਟ ਚਿੰਬੜਦਾ ਖੱਤੇ ਨੂੰ, ਫਿਰ ਐਂ ਚਿੰਬੜਨਾ ਜਾ ਕੇ ਇਹਨੇ ਜੀਰੀ ਨੂੰ। ਹੂੰ, ਦੇਖੋ, ਹੂੰ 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 ਆਹ ਦੇਖ ਲੈ ਇੱਧਰ ਜੱਟ ਦੇ ਲੈ ਨੀ ਗਾ ਪੂਰਾ ਵੀ, ਐਂ ਦੇਖ ਲੈ।